ਹਾਂਜੀ, ਆਹ ਦੇਖੋ ਜੀ, ਆਹ ਆਪਾਂ ਸਲਵਾਰ ਦੀ ਫਿਟਿੰਗ ਵਾਲੀ ਜਿਹੜੀ ਸਿਲਾਈ ਆ ਉਹ ਲਾਈ ਹੈ ਤੇ ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਵੇਖ ਸਕਦੇ ਜੀ, ਕੋਈ ਇਹਦੇ ਵਿੱਚ ਰਿੰਕਲ ਨਹੀਂ, ਕੋਈ ਵੱਟ ਨਹੀਂ ਹੈਗਾ ਤੇ ਸ਼ੇਪ ਵੀ ਤੁਸੀਂ ਚੈੱਕ ਕਰ ਸਕਦੇ ਜੀ। ਆਹ ਦੇਖੋ, ਆਹ ਆਪਣੀ ਆਹ ਵਾਲਾ ਤੇ ਆਹ ਵਾਲੀ, ਆਹ ਦੇਖੋ, ਠੀਕ ਆ। ਜੇ ਤੁਸੀਂ ਵੀ ਚਾਹੁੰਦੇ ਜੇ ਕਿ ਇਹੋ ਜਿਹੀ ਤੁਹਾਡੀ ਵੀ ਸਲਵਾਰ ਦੀ ਫਿਟਿੰਗ ਵਾਲੀ ਸਿਲਾਈ ਹੋਵੇ ਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ ਸਾਰੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਵੀਡੀਓ ਇੱਕ ਵਾਰ ਜ਼ਰੂਰ ਸਾਰੀ ਦੇਖਿਓ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਉਹ ਲੱਗੇ ਹਾਂ ਕਿ ਸਲਵਾਰ ਦੀ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹ ਆਪਾਂ ਕਿਸ ਤਰੀਕੇ ਨਾਲ ਲਾਉਣੀ ਆ, ਉਹ ਬਿਲਕੁਲ ਆਪਾਂ ਅਲੱਗ ਤਰੀਕੇ ਨਾਲ ਦੱਸਾਂਗੇ। ਵੀਡੀਓ ਤੁਸੀਂ ਸਾਰੀ ਜ਼ਰੂਰ ਵੇਖਿਓ ਕਿਉਂਕਿ ਤੁਹਾਡਾ ਇਹਦੇ ਵਿੱਚ ਨਾ ਬਹੁਤ ਜ਼ਿਆਦਾ, ਜੇ ਤੁਸੀਂ ਸਿਲਾਈ ਕਰਦੇ ਜੇ ਨਾ ਤੇ ਤੁਹਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਣਾ ਜੀ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਸ਼ੁਰੂ। ਆ ਦੇਖੋ, ਜਦੋਂ ਆਪਾਂ ਸਲਵਾਰ ਦੀ ਸਾਰੀ ਸਟਿਚਿੰਗ ਕਰ ਲੈਂਦੇ ਆ, ਮੋਹਰੀ ਤਿਆਰ ਕਰ ਲੈਂਦੇ ਹਾਂ ਇਸ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਜਿਹੜੀ ਸਿਲਾਈ ਕਰਨੀ ਹੁੰਦੀ ਆ ਉਹ ਕਿਸ ਤਰੀਕੇ ਨਾਲ ਕਰਨੀ ਹੁੰਦੀ ਆ। ਆਹ ਦੇਖੋ, ਜਿੱਦਾਂ ਆਹ ਆਪਾਂ ਸਿਲਾਈ ਲਾਈ ਹੁੰਦੀ ਹੈ ਨਾ ਆਹ ਵਾਲੀ, ਉਧਰੋਂ ਆਪਣੀ ਇੱਧਰਲੀ ਸਾਈਡ ਨੂੰ ਵੀ ਆਹ ਵਾਲੀ ਸਿਲਾਈ ਲੱਗੀ ਹੈ, ਠੀਕ ਆ। ਇਹ ਜਿਹੜੀ ਜਿਵੇਂ ਕੋਈ ਮੋਹਰੀ ਬੋਲਦੇ ਆ, ਕਈ ਪੱਟ ਬੋਲਦੇ ਆ, ਹਨਾ, ਕਈ ਪਹੁੰਚਾ ਬੋਲਦੇ ਆ, ਆਪਾਂ ਜਿਹੜਾ ਵਿੱਚ ਪਾਇਆ ਹੁੰਦਾ ਵਾ ਉਹ ਹੁੰਦਾ, ਠੀਕ ਆ। ਇਹਨਾਂ ਦੋਵਾਂ ਸਿਲਾਈਆਂ ਨੂੰ ਆਪਾਂ ਆਪਸ ਵਿੱਚ ਇਸ ਤਰੀਕੇ ਨਾਲ ਮੈਚ ਕਰ ਲੈਣਾ। ਇਸ ਤਰ੍ਹਾਂ ਇਹਦੇ ਵੀ ਕਰ ਲੈਣਾ, ਜਿਹੜਾ ਹੇਠਾਂ ਵਾਲਾ ਪਹੁੰਚਾ ਉਹਦਾ ਵੀ ਆਪਾਂ ਇਸੇ ਤਰੀਕੇ ਨਾਲ, ਆਹ ਦੇਖੋ ਇਹਦੀ ਵੀ ਆਹ ਸਿਲਾਈ ਆ ਇੱਥੇ ਹੇਠਾਂ ਤੋਂ ਲੈ ਕੇ, ਤੇ ਇੱਧਰ ਵੀ ਇਹਦੇ ਆਹ ਦੇਖੋ ਆਹ ਸਿਲਾਈ ਆ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਆਪਸ ਵਿੱਚ ਇਹਨੂੰ ਵੀ ਇੱਦਾਂ ਮੈਚ ਕਰ ਲੈਣਾ। ਮੈਚ ਕਰਕੇ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਇੱਥੋਂ ਪੂਰਾ ਬਰਾਬਰ ਕਰ ਲੈਣਾ, ਠੀਕ ਆ। ਆਹ ਦੇਖੋ ਇਸ ਤਰੀਕੇ ਦੇ ਨਾਲ। ਤੇ ਉਸ ਤੋਂ ਬਾਅਦ ਚ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਆਪਾਂ ਇੱਧਰੋਂ ਜਿਸ ਤਰ੍ਹਾਂ ਆਪਣੀ ਸਲਵਾਰ ਆ, ਥੋੜ੍ਹਾ ਜਿਹਾ ਉੱਪਰੋਂ ਜਾ ਕੇ ਇਹਦੀਆਂ ਆਹ ਜਿਹੜੀਆਂ ਚਾਰੇ ਸਾਈਡਾਂ ਵਾ ਇਸ ਤਰ੍ਹਾਂ, ਆਹ ਦੇਖੋ 1, ਆਹ 2, ਆਹ 3 ਤੇ ਆਹ 4, ਇਹਨਾਂ ਚੌਹਾਂ ਨੂੰ ਇੱਦਾਂ ਫੜ ਲੈਣਾ ਇੱਥੋਂ, ਤੇ ਉੱਧਰੋਂ ਆਪਾਂ ਇੱਧਰੋਂ ਆਪਣੀ ਜਿਹੜੀ ਆ ਮੋਹਰੀ ਆ ਇਹਨੂੰ ਫੜ ਲੈਣਾ ਤੇ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਝਾੜ ਕੇ ਤੇ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਵਿਛਾ ਲੈਣਾ, ਠੀਕ ਆ। ਤੁਸੀਂ ਜ਼ਰੂਰ ਇਸ ਮੇਰੇ ਤਰੀਕੇ ਦੇ ਨਾਲ ਸਾਈਡ ਸਿਲਾਈ ਜਿਹੜੀ ਆ ਉਹ ਲਾਇਓ ਤੇ ਕਦੀ ਵੀ ਤੁਹਾਡੀ ਜਿਹੜੀ ਸਾਈਡ ਸਿਲਾਈ ਆ ਉਹ ਗਲਤ ਨਹੀਂ ਹੋਊਗੀ, ਸਲਵਾਰ ਕਦੀ ਵੀ ਇੱਧਰ ਉੱਧਰ ਜਿਹੜੀ ਆ ਉਹ ਨਹੀਂ ਘੁੰਮੂਗੀ, ਠੀਕ ਆ। ਬਿਲਕੁਲ ਵਧੀਆ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਸਲਵਾਰ ਆ ਖੜੀ ਰਹੂਗੀ। ਹੁਣ ਆਪਾਂ ਕੀ ਕਰਨਾ, ਇਸ ਤਰ੍ਹਾਂ ਜਦੋਂ ਤੁਸੀਂ ਇਸ ਤਰ੍ਹਾਂ ਆਪਸ ਵਿੱਚ ਸਿਲਾਈਆਂ ਨੂੰ ਮਿਲਾ ਕੇ ਸਲਵਾਰ ਨੂੰ ਝਾੜ ਕੇ ਇੱਥੋਂ ਤੱਕ ਤਕਰੀਬਨ ਮੈਂ ਤੁਹਾਨੂੰ ਅੰਦਾਜ਼ਾ ਦੱਸ ਦਿੰਦੀ ਆ ਕਿੱਥੋਂ ਤੱਕ ਆ, ਦੇਖੋ ਇਸ ਤਰ੍ਹਾਂ 23-24 ਇੰਚ ਬਣਦਾ, ਇੱਥੋਂ ਤੱਕ ਤੁਸੀਂ ਜ਼ਰੂਰ ਇੱਦਾਂ ਸਲਵਾਰ ਦੀਆਂ ਚਾਰੇ ਕੁੰਦਿਆਂ ਨੂੰ ਫੜ ਕੇ ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਕਰ ਲੈਣਾ, ਠੀਕ ਆ। ਹੁਣ ਆਪਾਂ ਇਸ ਸਲਵਾਰ ਦੀ ਜਿਹੜੀ ਮੋਹਰੀ ਆ ਉਹ ਆਪਾਂ ਰੱਖਣੀ ਆ 7 ਇੰਚ, ਤੇ 7 ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲੈਣਾ, ਇੱਕ ਲਾਵਾਂਗੇ 8 ਇੰਚ ਤੇ, 8 ਤੇ 1 ਇੰਚ ਦਾ ਆਪਾਂ ਇਹਦੇ ਵਿੱਚ ਮਾਰਜਨ ਦੇਵਾਂਗੇ। ਉੱਪਰੋਂ ਆਪਾਂ ਇੱਥੋਂ ਜੇ 7 ਆ ਤੇ ਯਾਨੀ ਕਿ ਜਿੱਦਾਂ ਮੈਂ 8.5 ਰੱਖਦੀ ਹਾਂ, 1.5 ਇੰਚ ਆਹ ਚੀਜ਼ ਵੱਧ ਰੱਖਦੀ ਹਾਂ, ਕਈ 1 ਇੰਚ ਵੀ ਰੱਖਦੇ ਆ, ਤੁਸੀਂ ਉਸੇ ਹਿਸਾਬ ਨਾਲ ਕਰ ਲੈਣਾ। ਫਿਰ ਤੁਸੀਂ 8 ਤੇ ਨਾਲ ਨਿਸ਼ਾਨ ਲਾ ਲਓ ਤੇ 1 ਇੰਚ ਮਾਰਜਨ ਵਾਸਤੇ ਜਿਸ ਤਰ੍ਹਾਂ ਆਪਾਂ ਹੇਠਾਂ ਰੱਖਿਆ ਉੱਦਾਂ ਹੀ 1 ਇੰਚ ਆਪਾਂ ਉੱਪਰ ਵੱਧ ਰੱਖਾਂਗੇ। ਮੈਂ ਜਿਵੇਂ ਹੁਣ ਇਹ 8.5 ਤੇ ਸਿਲਾਈ ਲਾਉਣੀ ਆ ਇਸ ਤਰੀਕੇ ਦੇ ਨਾਲ, ਠੀਕ ਆ। ਕਈ ਇਹ 1 ਇੰਚ ਇੱਥੋਂ ਵੱਧ ਰੱਖਦੇ ਆ, ਉਹ ਇਸ ਤਰੀਕੇ ਦੇ ਨਾਲ ਕਰ ਲੈਣ, 1 ਇੰਚ ਇੱਥੇ ਵੱਧ ਰੱਖ ਲੈਣ, ਠੀਕ ਆ। ਤੇ ਮੈਂ ਇੱਥੋਂ 1 ਇੰਚ ਇੱਦਾਂ ਵੱਧ ਰੱਖ ਲੂੰ, 9.5 ਤੇ ਨਿਸ਼ਾਨ ਲਾਉਂਗੀ। 9.5 ਤੋਂ ਨਿਸ਼ਾਨ ਲਾ ਕੇ ਤੇ ਇੱਦਾਂ ਕੀ ਆਪਾਂ ਕਰਨਾ, ਜਿਹੜਾ ਆਪਣਾ ਵੱਧ ਘੱਟ। ਹੁਣ ਮੇਰਾ ਵੇਖੋ, ਜਿੱਦਾਂ ਤੁਸੀਂ ਜੇ ਕਟਿੰਗ ਵਾਲੀਆਂ ਮੇਰੀਆਂ ਵੀਡੀਓ ਪਈਆਂ ਹੋਈਆਂ ਚੈਨਲ ਤੇ, ਉਸ ਤਰੀਕੇ ਨਾਲ ਤੁਸੀਂ ਕਟਿੰਗ ਕਰੋਗੇ ਤੇ ਤੁਹਾਡਾ ਵੀ ਜਿਹੜਾ ਆਹ ਵਾਲੀ ਚੀਜ਼ ਹੈ ਜ਼ਿਆਦਾ ਇਹ ਵੱਧ ਨਹੀਂ ਹੋਊਗੀ, ਠੀਕ ਆ। ਤੁਸੀਂ ਉਹਨਾਂ ਨੂੰ ਪ੍ਰੋਪਰ ਮੇਰੀਆਂ ਜਿਹੜੀਆਂ ਵੀਡੀਓ ਚੈਨਲ ਤੇ ਪਈਆਂ ਉਹਨਾਂ ਨੂੰ ਦੇਖਿਓ ਤੇ ਤੁਹਾਨੂੰ ਬਿਲਕੁਲ ਵਧੀਆ ਤਰੀਕੇ ਨਾਲ ਜਿਹੜੀ ਆ ਉਹ ਤੁਹਾਡੀ ਸਲਵਾਰ ਦੀ ਸਟਿਚਿੰਗ ਤੇ ਕਟਿੰਗ ਜਿਹੜੀ ਆ ਉਹ ਮਿਲੂਗੀ। ਹੁਣ ਆਪਾਂ ਆਹ ਵਾਲਾ ਜਿਹੜੀ ਇੰਨਾ ਆਪਣਾ ਵੱਧ ਗਿਆ, ਹੋ ਸਕਦਾ ਤੁਹਾਡਾ ਇੱਥੋਂ ਜ਼ਿਆਦਾ ਵੱਧਦਾ ਹੋਵੇ। ਤੁਸੀਂ ਬਸ ਇਸੇ ਤਰੀਕੇ ਨਾਲ ਕਿ ਜਿੰਨੀ ਮੋਰੀ ਤਿਆਰ ਆ ਉਹਦੇ ਵਿੱਚ 1 ਇੰਚ ਵੱਧ ਮਾਰਜਨ, ਇੱਧਰੋਂ ਆਪਾਂ ਜਿੰਨੀ ਆਹ ਵਾਲੀ ਚੀਜ਼ ਰੱਖਣੀ ਆ, 1.5 ਰੱਖਣੀ, 1 ਰੱਖਣੀ, ਉੱਥੇ ਰੱਖ ਕੇ 1 ਇੰਚ ਦਾ ਤੁਸੀਂ ਅਗਾੜੀ ਮਾਰਜਨ ਵਾਸਤੇ ਨਿਸ਼ਾਨ ਲਾ ਲੈਣਾ। ਤੇ ਇਹਨੂੰ ਕੀ ਕਰਨਾ, ਤੁਸੀਂ ਇੱਥੋਂ ਇੰਚੀ ਟੇਪ ਨੂੰ ਰੱਖਣਾ ਇਸ ਤਰੀਕੇ ਦੇ ਨਾਲ। ਚਲੋ ਮੈਂ ਇੱਧਰ ਨੂੰ ਕਰਕੇ ਦਿਖਾ ਦਿੰਦੀ ਹਾਂ। ਦੇਖੋ, ਇੱਥੋਂ ਰੱਖਿਆ ਆਪਾਂ ਇੰਚੀ ਟੇਪ ਨੂੰ ਤੇ ਥੋੜਾ ਸ਼ੇਪ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਰੱਖ ਲੈਣਾ, ਠੀਕ ਆ। ਆਹ ਦੇਖੋ, ਇੰਨਾ ਇੰਨਾ ਆਪਣਾ ਜਿਹੜਾ ਇਹ ਕਟਿੰਗ ਦੇ ਵਿੱਚ ਕੱਟਿਆ ਜਾਊਗਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਮਿਲਾਉਂਦੇ ਮਿਲਾਉਂਦੇ ਇਸ ਤਰ੍ਹਾਂ ਉੱਪਰ ਤੱਕ, ਇੱਥੋਂ ਤੱਕ ਇਸ ਤਰ੍ਹਾਂ ਨਾਲ ਮਿਲਾ ਦੇਣਾ। ਹੁਣ ਇਹ ਜਿੰਨਾ ਵੀ ਆਪਣਾ ਵੱਧ ਘੱਟ ਵਾ ਨਾ, ਇਹ ਇੰਨਾ ਇੰਨਾ ਆਪਾਂ ਜਦੋਂ ਕੱਟ ਦਾਂਗੇ ਤੇ ਜਦੋਂ ਆਪਾਂ ਜਿਹੜੀ fitting wali Silai ਲਾਵਾਂਗੇ ਇੱਥੋਂ ਆਪਾਂ, ਜਿੱਦਾਂ ਮੈਂ ਆਹ ਲਾਈ ਹੈ ਇਸ ਤਰ੍ਹਾਂ, ਤੇ ਇਸੇ ਹਿਸਾਬ ਨਾਲ ਜਦੋਂ ਆਪਾਂ ਇੱਥੋਂ ਫਿਟਿੰਗ ਵਾਲੀ ਨਿਸ਼ਾਨ ਸਿਲਾਈ ਲਾਵਾਂਗੇ, ਬਿਲਕੁਲ ਵਧੀਆ ਤਰੀਕੇ ਦੇ ਨਾਲ ਆਪਣੀ ਸਿਲਾਈ ਜਿਹੜੀ ਆ ਉਹ ਹੋਊਗੀ। ਮੈਂ ਤੁਹਾਨੂੰ fitting wali Silai ਲਾ ਕੇ ਵੀ ਦਿਖਾਉਂਗੀ। ਹੁਣ ਆਪਾਂ ਪਹਿਲਾਂ ਆ ਇਹਦੀ ਜਿਹੜੀ ਆ ਜਿਸ ਤਰ੍ਹਾਂ ਆਹ ਵਾਲਾ ਇੰਨਾ ਇੰਨਾ ਕੱਪੜਾ ਆਪਾਂ ਕੱਟ ਲੈਣਾ। ਕੋਈ ਸਲਵਾਰ ਛੋਟੀ ਨਹੀਂ ਹੁੰਦੀ, ਕਿਸੇ ਵੀ ਸਲਵਾਰ ਤਰ੍ਹਾਂ ਦੀ ਸਲਵਾਰ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਤੁਸੀਂ ਵੀਡੀਓ ਬਿਲਕੁਲ ਧਿਆਨ ਨਾਲ ਵੇਖ ਕੇ ਤੇ ਫੇਰ ਉਹਦੀ ਕਟਿੰਗ ਕਰਨੀ ਹੈ। ਤੁਸੀਂ ਜ਼ਿਆਦਾ ਵੀ ਮਤਲਬ ਵੱਧ ਘੱਟ ਨਹੀਂ ਕੱਟ ਲੈਣਾ, ਬਿਲਕੁਲ ਪਹਿਲਾਂ ਆਰਾਮ ਨਾਲ ਵੀਡੀਓ ਨੂੰ ਪ੍ਰੋਪਰ ਸਾਰੀ ਦੇਖਣਾ ਵਾ, ਫਿਰ ਕਟਿੰਗ ਕਰਨੀ ਆ, ਠੀਕ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ ਤੇ ਆਪਾਂ ਇਹਨੂੰ ਨਾਲ ਉੱਪਰ ਤੱਕ ਇੱਦਾਂ ਕਰਕੇ ਤੇ ਇਹਨੂੰ ਮਿਲਾ ਦੇਣਾ ਵਾ। ਹੁਣ ਆਪਾਂ ਜਦੋਂ ਇਹਦੀ ਸਟਿਚਿੰਗ ਕਰਾਂਗੇ, ਬਹੁਤ ਵਧੀਆ ਤੇ ਆਰਾਮ ਦੇ ਨਾਲ ਵਧੀਆ ਤਰੀਕੇ ਦੇ ਨਾਲ ਆਪਣੀ ਹੋਊਗੀ। ਹੁਣ ਆਪਾਂ ਕਰਦੇ ਹਾਂ ਸਟਿਚਿੰਗ। ਹਾਂਜੀ, ਆ ਦੇਖੋ, ਹੁਣ ਆਪਾਂ ਕਰਨ ਲੱਗੇ ਆ ਸਿਲਾਈ। ਜਿਵੇਂ ਮੈਂ ਨਿਸ਼ਾਨ ਲਾਇਆ ਸੀ, ਮੈਂ 7 ਇੰਚ ਮੋਰੀ ਰੱਖਣੀ ਆ। ਵੇਖੋ, 7 ਇੰਚ ਤੇ ਨਿਸ਼ਾਨ ਲਾਇਆ। ਆਹ ਵਾਲੀ ਚੀਜ਼ ਮੈਂ 8.5 ਰੱਖਣੀ ਆ ਤੇ ਆਮ ਜ਼ਿਆਦਾ ਜਿਹੜੀ ਉਹ 1 ਇੰਚ ਹੀ ਚੱਲਦੀ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਜੇ। ਇਹਨੂੰ ਆਪਾਂ ਇੱਕ ਦੋ ਵਾਰੀ ਪੱਕਾ ਕਰ ਲਿਆ। ਹੁਣ ਆਪਾਂ ਇੱਦਾਂ ਆ ਦੇਖੋ, ਇਹ ਆਪਣੇ ਆਪ ਹੀ ਉਸੇ ਹਿਸਾਬ ਨਾਲ ਆਪਣੀ ਜਿਹੜੀ ਇਹ ਸ਼ੇਪ ਆ ਬਣਦੀ ਜਾਂਦੀ ਹੈ। ਕੋਈ ਆਪਾਂ ਨੂੰ ਇਹਦੇ ਵਿੱਚ ਜਿੱਦਾਂ ਜੇ ਆਪਣਾ ਇੱਥੇ ਕੱਪੜਾ ਜ਼ਿਆਦਾ ਹੁੰਦਾ, ਫਿਰ ਆਪਾਂ ਜਦੋਂ ਇੱਥੋਂ ਮਸ਼ੀਨ ਨੂੰ ਠਾਹ ਲਿਆਉਂਦੇ ਤਾਂ ਕਈ ਇਸ ਤਰ੍ਹਾਂ ਕਰ ਦਿੰਦੇ, ਉਹ ਇੱਥੇ ਫਿਰ ਇੱਕ ਭੁੰਗ ਜਿਹਾ ਜਾਂ ਹੋਰ ਹਿਸਾਬ ਦੇ ਨਾਲ ਜਿਹੜੀ ਆਪਣੀ ਸਿਲਾਈ ਆ ਉਹ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਥੋੜ੍ਹੀ ਥੋੜ੍ਹੀ ਕਟਿੰਗ ਕਰਕੇ ਸਿਲਾਈ ਲਾਓਗੇ ਤਾਂ ਬਿਲਕੁਲ ਵਧੀਆ ਤਰੀਕੇ ਨਾਲ ਤੁਹਾਡੀ ਜਿਹੜੀ ਸਲਵਾਰ ਆ ਸਾਰੀ ਤਿਆਰ ਹੋਊਗੀ। ਹਾਂਜੀ, ਆ ਦੇਖੋ ਆਪਣੀ ਸਾਰੀ ਜਿਹੜੀ ਹੈ ਇਹ ਸਿਲਾਈ ਲੱਗ ਗਈ ਹੈ। ਹੁਣ ਆਪਾਂ ਆਹ ਵਾਲਾ ਐਂਡ ਤੇ ਜਿਹੜਾ ਦੂਸਰਾ ਆਪਣਾ ਪੌਂਚਾ ਵਾ, ਆਪਾਂ ਉਹਦੀ ਸਿਲਾਈ ਲਾਉਣੀ, ਉਹਦਾ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਕਰ ਲੈਣਾ ਕਿ ਮਤਲਬ ਇਸ ਤਰ੍ਹਾਂ 7 ਇੰਚ ਪੌਂਚੇ ਦਾ ਰੱਖ ਲਿਆ, 8.5 ਇੰਚ ਆ ਰੱਖ ਲਿਆ ਤੇ ਇਸ ਤਰੀਕੇ ਨਾਲ ਸਿਲਾਈ ਜਿਹੜੀ ਆ ਉਹ ਆਪਾਂ ਲਾ ਲਈ। ਇੱਥੇ ਆਣ ਕੇ ਇਹਨੂੰ ਆਪਾਂ ਪੱਕਾ ਕਰ ਲੈਣਾ। ਠੀਕ ਹੈ, ਲਓ ਜੀ, ਆਪਣੀ ਸਾਰੀ ਸਲਵਾਰ ਦੀ ਜਿਹੜੀ ਆ fitting wali Silai ਉਹ ਲੱਗ ਗਈ।